ਮੇਰੇ ਪਿੱਛੇ ਆ ਤੁਸੀਂ ਤਾਰ ਵੇਖ ਲਓ, ਬਿਲਕੁਲ ਅਸੀਂ ਇਸ ਵੇਲੇ ਜ਼ੀਰੋ ਗਰਾਊਂਡ ਤੇ ਆ ਤੇ ਮਾਹੌਲ ਜਿਹੜਾ ਸਿਰਜਿਆ ਜਾ ਰਿਹਾ ਵੀ ਬਾਰਡਰ ਏਰੀਏ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਜੀ, ਪਰ ਲੱਗ ਨਹੀਂ ਰਿਹਾ ਕੁਛ ਇਸ ਤਰ੍ਹਾਂ ਦਾ। ਨਾਰਮਲ ਕਿਸਾਨ ਜਿਹੜੇ ਆ ਰੋਜ਼ ਦੀ ਮਰ੍ਹਾ ਦੀ ਤਰ੍ਹਾਂ ਆਪਣੇ ਕੰਮਕਾਰ ਜਿਹੜੇ ਆ ਉਹ ਕਰ ਰਹੇ ਆ। ਹਲਕਾ ਫੁਲਕਾ ਆਰਮੀ ਵੱਲੋਂ ਹਦਾਇਤਾਂ ਜ਼ਰੂਰ ਕੀਤੀਆਂ ਨੇ ਵੀ ਥੋੜ੍ਹਾ ਜਿਹਾ ਸਤਰਕ ਰਹੋ।
ਮਾਹੌਲ ਚਾਲ ਸਭ ਇੱਥੇ ਦੇ ਜੇ ਠੀਕ ਠਾਕ ਚੱਲਣ ਦਿਆ ਏ,
ਹਾਂ,
ਅਜੇ ਕੋਈ ਗੱਲ ਹੀ ਨਹੀਂ।
ਕੋਈ ਗੱਲਬਾਤ ਨਹੀਂ ਇੱਥੇ ਜੀ, ਕੋਈ ਆਰਮੀ ਨਹੀਂ ਆਈ, ਕੋਈ ਗੱਲ ਨਹੀਂ।
ਹੂੰ ਹੂੰ
ਮਾਹੌਲ ਮੇਰੇ ਕੋਲ ਸ਼ਾਂਤੀ ਚੱਲਣ ਦਿਆ ਸਭ ਲੋਕ ਪਿੰਡਾਂ ਜਿੰਨੇ ਬਾਰਡਰ ਪੱਟੀ ਆ, ਕੋਈ ਗੱਲ ਨਹੀਂ ਅਜੇ, ਕੋਈ ਬਾਰਡਰ ਪੱਟੀ ਤੋਂ ਬੰਦਾ ਨਹੀਂ ਉਠਾਇਆ ਗਿਆ, ਕੋਈ ਪਿੰਡ ਨਹੀਂ ਉਠਾਇਆ ਗਿਆ।
ਹਾਂ ਹੂੰ
ਬਿਲਕੁਲ ਮਾਹੌਲ ਵਧੀਆ ਚੱਲਣ ਦਿਆ ਇੱਥੇ ਜੀ।
ਨਹੀਂ ਜੀ, ਸਾਡੇ ਤੇ ਬਾਰਡਰ ਤੇ ਵੈਸੇ ਅਜੇ ਤੱਕ ਤਾਂ ਕੋਈ ਨਹੀਂ ਗੱਲਬਾਤ ਹੋਈ।
ਹਾਂ, ਕੋਈ ਰੌਣਕਾਂ ਲੱਗੀਆਂ ਹੋਈਆਂ ਪੂਰੀਆਂ।
ਤੇ ਹਾਂ ਹਾਂ ਵੀ ਆਪ ਆਪਣੀ ਖੇਤੀਬਾੜੀ ਵੱਢੀ ਦਾ ਅਰਮਾਨ ਨਾਲ ਕਰੀ ਦੀ।
ਹੂੰ ਕੋਈ ਆਰਮੀ ਵੱਲੋਂ ਤੁਹਾਨੂੰ ਕੋਈ ਸੰਕੇਤ ਦਿੱਤੇ ਹੋਣ, ਮੈਸੇਜ ਦਿੱਤਾ?
ਨਹੀਂ ਨਹੀਂ, ਅਜੇ ਕੋਈ ਨਹੀਂ ਮਿਲਿਆ। ਜਦੋਂ ਸਾਡੇ ਆ ਗਿਆ ਬਸ ਅਸਲ ਨੂੰ ਪਿੱਛੇ ਕਰ ਦੇਣਾ।
ਹੂੰ ਬਿਲਕੁਲ ਬਾਰਡਰ ਦੇ ਅਸੀਂ ਕੰਢੇ ਤੇ ਬੈਠੇ ਹਾਂ, ਕੋਈ ਇਸ ਤਰ੍ਹਾਂ ਦਾ ਮਾਹੌਲ ਨਹੀਂ ਜਿਸ ਤਰ੍ਹਾਂ ਦਾ ਦਿਖਾਇਆ ਜਾ ਰਿਹਾ ਸਾਡੇ ਲੋਕਾਂ ਨੂੰ ਕਿ ਸਹਿਮ ਦਾ ਮਾਹੌਲ ਹੈ ਜੀ, ਉੱਥੇ ਦਹਿਸ਼ਤ ਦਾ ਮਾਹੌਲ ਹੈ ਜੀ, ਲੋਕ ਡਰੇ ਹੋਏ ਨੇ। ਆ ਦੇਖ ਲਓ ਤੁਹਾਡੇ ਸਾਹਮਣੇ ਆਪੋ ਆਪਣੇ ਕੰਮਕਾਰ ਕਰ ਰਹੇ ਆ, ਕੋਈ ਇਸ ਤਰ੍ਹਾਂ ਦਾ ਮਾਹੌਲ ਚਾਲ ਜਿਹੜਾ ਨਹੀਂ ਆ।
ਜਦੋਂ ਦੇਸ਼ ਵਿੱਚ ਲੜਾਈ ਦੀ ਗੱਲ ਛਿੜਦੀ ਹੈ ਤੇ ਭਾਰਤ ਪਾਕਿਸਤਾਨ ਦੇ ਦਰਮਿਆਨ ਤਣਾਅ ਦਾ ਮਾਹੌਲ ਬਣਦਾ ਹੈ ਤੇ ਦੋਵਾਂ ਪਾਸਿਓਂ ਬਿਆਨ ਦਾਗੇ ਜਾਂਦੇ ਹਨ। ਏਸੀ ਵਿੱਚ ਬਹਿ ਕੇ ਲੋਕ ਬਿਆਨ ਤਾਂ ਦੇ ਦਿੰਦੇ ਹਨ ਕਿ ਹੁਣੇ ਲੜਾਈ ਲੱਗ ਜਾਣੀ ਚਾਹੀਦੀ ਹੈ, ਇੱਕ ਪਾਸਾ ਹੋ ਜਾਣਾ ਚਾਹੀਦਾ ਹੈ, ਪਰ ਜਿਹੜੇ ਲੋਕਾਂ ਨੇ ਇਹ ਸਭ ਕੁਝ ਪਿੰਡੇ ਤੇ ਹੰਢਾਇਆ, ਕੀ ਕਦੇ ਉਹਨਾਂ ਲੋਕਾਂ ਨੂੰ ਜਾ ਕੇ ਕਿਸੇ ਨੇ ਪੁੱਛਿਆ ਕਿ ਜੰਗ ਦਾ ਉਹ ਖੌਫਨਾਕ ਮੰਜ਼ਰ ਕੀ ਸੀ? ਜਦੋਂ ਅੱਜ ਸਾਡੀ ਟੀਮ ਬਾਰਡਰ ਦੇ ਇਲਾਕੇ ਵਿੱਚ ਘੁੰਮਦੀ ਸੀ, ਬਹੁਤ ਸਾਰੇ ਬਜ਼ੁਰਗਾਂ ਨੇ ਆਪਣੀਆਂ ਹੱਡ ਬੀਤੀਆਂ ਸੁਣਾਈਆਂ ਤੇ ਨਾਲ ਦੀ ਨਾਲ ਉਸ ਖੌਫਨਾਕ ਮੰਜ਼ਰ ਬਾਰੇ ਵੀ ਜਾਣਕਾਰੀ ਦਿੱਤੀ ਕਿ ਜੰਗ ਯੁੱਧ ਕਿਸੇ ਵੀ ਮਸਲੇ ਦਾ ਕੋਈ ਹੱਲ ਨਹੀਂ ਹੈ।
ਸ਼ਾਂਤੀ ਚਾਹੀਦੀ ਆ।
ਸ਼ਾਂਤੀ ਚਾਹੀਦੀ ਹੈ, ਮੁਸ਼ਕਲਾਂ ਤੇ ਆਉਣਗੀਆਂ ਨਾ।
ਮਤਲਬ ਨੁਕਸਾਨ ਬੜਾ ਹੋਣਾ ਜੇ ਕੋਈ ਗੱਲ ਹੋ ਗਈ।
ਹਾਂ, ਤੁਹਾਨੂੰ ਕੀ ਲੱਗਦਾ ਜੀ, ਜੰਗ ਲੱਗਣੀ ਚਾਹੀਦੀ ਹੈ?
ਨਹੀਂ, ਮੈਂ ਨਹੀਂ ਤਾਂ ਨਹੀਂ ਲੱਗਣੀ ਚਾਹੀਦੀ ਸਰ, ਨਹੀਂ ਲੱਗਣੀ ਚਾਹੀਦੀ ਸਰ,
ਨਹੀਂ ਲੱਗਣੀ ਚਾਹੀਦੀ।
ਨੁਕਸਾਨ ਬੜਾ ਹੋਣਾ ਵਾ।
ਹਾਂ,
ਨੁਕਸਾਨ ਬਹੁਤ ਹੋਣਾ। ਵੇਖੋ ਤੁਸੀਂ, ਤੁਹਾਨੂੰ ਪਤਾ ਹੀ ਹੈ ਦੁਨੀਆ ਦੇ ਉੱਤੇ ਕਿੰਨੀ ਬੰਬਾਰੀ ਚੱਲਣੀ ਆ।
ਹੂੰ
ਅੱਜ ਵੀ ਬਜ਼ੁਰਗਾਂ ਦੇ ਦਿਲ ਵਿੱਚ ਉਹ ਦਰਦ ਅੱਥਰੂ ਬਣ ਕੇ ਉਛਲਦਾ ਹੈ ਜਦੋਂ ਉਹਨਾਂ ਦੇ ਨਾਲ ਉੱਨੀ ਸੌ ਪੈਂਹਠ ਤੇ ਉੱਨੀ ਸੌ ਇਕਹੱਤਰ ਦੀਆਂ ਲੜਾਈਆਂ ਦੀ ਗੱਲ ਛਿੜਦੀ ਹੈ। ਬਜ਼ੁਰਗਾਂ ਦਾ ਕਹਿਣਾ ਹੈ, ਜਿਹੜੇ ਲੋਕ ਬਿਆਨ ਦਿੰਦੇ ਹਨ ਉਹਨਾਂ ਸਿਰਫ ਲੜਾਈ ਦਾ ਨਾਂ ਹੀ ਸੁਣਿਆ ਹੈ, ਪਿੰਡੇ ਤੇ ਨਹੀਂ ਹੰਢਾਇਆ। ਕੋਈ ਸਾਨੂੰ ਵੀ ਤਾਂ ਪੁੱਛ ਕੇ ਵੇਖੇ। ਆਓ ਅੱਜ ਬਾਰਡਰ ਏਰੀਆ ਤੋਂ ਜ਼ੀਰੋ ਗਰਾਊਂਡ ਖਾਲੜਾ ਬਾਰਡਰ ਤੋਂ ਵੱਡੀ ਰਿਪੋਰਟ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਏ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਸਮੇਂ ਦੇ ਹੁਕਮਰਾਨਾਂ ਤੱਕ ਇਹ ਗੱਲਾਂ ਪਹੁੰਚਣ ਕਿ ਬਾਰਡਰ ਦੇ ਉਹ ਲੋਕ ਜੰਗ ਯੁੱਧ ਬਾਰੇ ਕੀ ਸੋਚਦੇ ਹਨ।
ਇਸ ਵਕਤ ਮੈਂ ਬਿਲਕੁਲ ਬਾਰਡਰ ਏਰੀਏ ਤੇ ਹਾਂ ਤੇ ਇਹ ਬਾਰਡਰ ਏਰੀਏ ਦਾ ਪਿੰਡ ਹੈਗਾ ਵਾ ਨੌਸ਼ਹਿਰਾ ਢਾਲਾ। ਇਹਨੂੰ ਆਖਰੀ ਪਿੰਡ ਕਿਹਾ ਜਾਂਦਾ ਤੇ ਜਿੱਥੇ ਕਹਿ ਦਈਏ ਵੀ ਪਾਕਿਸਤਾਨ ਦੇ ਨਾਲ ਕੰਧ ਨਾਲ ਕੰਧ ਸਾਂਝੀ ਆ। ਮੇਰੇ ਪਿੱਛੇ ਆ ਤੁਸੀਂ ਤਾਰ ਵੇਖ ਲਓ, ਬਿਲਕੁਲ ਅਸੀਂ ਇਸ ਵੇਲੇ ਜ਼ੀਰੋ ਗਰਾਊਂਡ ਤੇ ਆ ਤੇ ਮਾਹੌਲ ਜਿਹੜਾ ਸਿਰਜਿਆ ਜਾ ਰਿਹਾ ਵੀ ਬਾਰਡਰ ਏਰੀਏ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਜੀ, ਪਰ ਲੱਗ ਨਹੀਂ ਰਿਹਾ ਕੁਛ ਇਸ ਤਰ੍ਹਾਂ ਦਾ। ਨੋਰਮਲ ਕਿਸਾਨ ਜਿਹੜੇ ਆ ਰੋਜ਼ ਦੀ ਮਰ੍ਹਾ ਦੀ ਤਰ੍ਹਾਂ ਆਪਣੇ ਕੰਮਕਾਰ ਜਿਹੜੇ ਆ ਉਹ ਕਰ ਰਹੇ ਆ। ਹਲਕਾ ਫੁਲਕਾ ਆਰਮੀ ਵੱਲੋਂ ਹਦਾਇਤਾਂ ਜ਼ਰੂਰ ਕੀਤੀਆਂ ਨੇ ਵੀ ਥੋੜ੍ਹਾ ਜਿਹਾ ਸਤਰਕ ਰਹੋ, ਥੋੜ੍ਹਾ ਜਿਹਾ ਆਪਣਾ ਧਿਆਨ ਰੱਖੋ ਤੇ ਕਿਸੇ ਵੀ ਗਲਤ ਅਨਸਰ ਦੇ ਨਾਲ ਮਿਲਾਪ ਨਾ ਰੱਖੋ, ਗੱਲਬਾਤ ਕਰਨ ਦੀ ਕੋਸ਼ਿਸ਼ ਨਾ ਕਰੋ। ਇਹੋ ਜਿਹੀਆਂ ਨਿੱਕੀਆਂ ਮੋਟੀਆਂ ਗੱਲਾਂ ਜਿਹੜੀਆਂ ਵਾ ਇਹ ਬਾਰਡਰ ਏਰੀਏ ਦੇ ਲੋਕਾਂ ਨੂੰ ਅਕਸਰ ਹੀ ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਆਪਣੇ ਨਾਲ ਇੱਥੇ ਮੋਟਰ ਤੇ ਬੈਠੇ ਹੋਏ ਕੁਝ ਕਿਸਾਨ ਵੀ ਬੈਠੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਸਭ ਤੋਂ ਜ਼ਿਆਦਾ ਏਰੀਆ ਜਿਹੜਾ ਇਹੀ ਇਫੈਕਟਡ ਹੁੰਦਾ ਜੇ ਕਿਤੇ ਜੰਗ ਦੇ ਨਾਂ ਦੀ ਕੋਈ ਚੀਜ਼ ਛਿੜਦੀ ਹੈ ਤੇ ਜੇ ਜੰਗ ਦਾ ਮਾਹੌਲ ਬਣਦਾ ਤੇ ਸਭ ਤੋਂ ਜ਼ਿਆਦਾ ਇਫੈਕਟ ਇਹੀ ਏਰੀਆ ਹੋਏਗਾ, ਕਿਉਂਕਿ ਇਹ ਬਿਲਕੁਲ ਪਾਕਿਸਤਾਨ ਦੇ ਨਾਲ ਲੱਗਦੀ ਜਗ੍ਹਾ ਹੈ ਤੇ ਇੱਥੇ ਲੋਕ ਜਿਹੜੇ ਆ ਆਪਣੇ ਕੰਮਕਾਰ ਕਰਦੇ ਖੇਤੀਬਾੜੀ ਦੇ ਨਾਲ। ਜਿਹੜਾ ਸਾਡਾ ਪੰਜਾਬ ਹੈ ਖੇਤੀਬਾੜੀ ਦਾ ਸੂਬਾ ਤੇ ਖੇਤੀਬਾੜੀ ਦੇ ਨਾਲ ਅਸੀਂ ਜੁੜੇ ਹੋਏ ਹਾਂ। ਬਹੁਤ ਸਾਰੀਆਂ ਸਾਡੀਆਂ ਇੱਥੇ ਫਸਲਾਂ ਜਿਹੜੀਆਂ ਵਾ ਇੱਥੇ ਮਤਲਬ ਖੇਤੀਬਾੜੀ ਤੇ ਡਿਪੈਂਡੈਂਟ ਨੇ ਲੋਕ, ਨਾਲ ਮਾਲ ਡੰਗਰ ਦੇ ਨਾਲ ਸਹਿਮਤ ਨੇ। ਤੇ ਇਹ ਜਿਹੜਾ ਏਰੀਆ ਵਾ ਇਹ ਲੋਕ ਜਿਹੜੇ ਆ ਮਿਹਨਤੀ ਲੋਕ ਨੇ। ਇੱਥੇ ਸੁਵਿਧਾਵਾਂ ਜਿਹੜੀਆਂ ਉਹ ਬਹੁਤ ਘੱਟ ਨੇ। ਜਿੱਦਾਂ ਆਪਾਂ ਕਹਿ ਲਈਏ ਵੀ ਜਿਹੜੇ ਨੌਕਰੀਆਂ ਵਾਲੇ ਲੋਕ ਨੇ ਉਹ ਇੱਧਰ ਏਰੀਆ 'ਚ ਤੁਹਾਨੂੰ ਘੱਟ ਮਿਲਣਗੇ, ਕਿਉਂਕਿ ਉਹ ਜਦੋਂ ਨੌਕਰੀ ਮਿਲ ਜਾਂਦੀ ਤਾਂ ਉਹ ਫਿਰ ਸ਼ਹਿਰਾਂ ਵਾਲੇ ਪਾਸੇ ਨੂੰ ਤੁਰ ਜਾਂਦੇ ਆ। ਆਪਣੇ ਨਾਲ ਬਾਈ ਜੀ ਜੁੜਨੇ। ਵੀਰ ਜੀ ਬਹੁਤ ਬਹੁਤ ਸਵਾਗਤ ਹੈ।
ਹਾਂਜੀ ਹਾਂਜੀ, ਨੌਸ਼ਹਿਰਾ ਢਾਲਾ ਜੀ।
ਤੇ ਤੁਹਾਡਾ ਪਿੰਡ ਇਹੀ ਆ? ਕਿੰਨੇ ਚਿਰ ਤੋਂ ਰਹਿ ਰਹੇ ਹੋ ਇੱਥੇ?
ਸਾਡਾ ਜਨਮ ਦਿਨ ਇੱਥੇ।
ਜਨਮ ਹੀ ਇੱਥੋਂ ਦਾ। ਤੁਹਾਡੀ ਉਮਰ ਕਿੰਨੀ ਹੋ ਗਈ ਹੈ?
ਉਮਰ ਮੇਰੇ ਹਿਸਾਬ ਨਾਲ ਪੰਤਾਲੀ ਦੇ ਲਾਗੇ ਬੰਨੇ, ਪੰਜਾਹ ਦੇ ਲਾਗੇ ਚੱਲਣ ਦੀ।
ਜਿਸ ਤਰ੍ਹਾਂ ਮਾਹੌਲ ਸਿਰਜਿਆ ਜਾ ਰਿਹਾ ਹੈ, ਨਿਊਜ਼ ਚੈਨਲ ਵਾਲੇ ਬੋਲੀ ਜਾਂਦੇ ਨੇ, ਫੇਸਬੁੱਕ ਤੇ ਬੋਲੀ ਜਾਂਦੇ ਨੇ ਵੀ ਭਾਈ ਆਹ ਹੋ ਗਿਆ ਜੀ ਉੱਥੇ ਦਹਿਸ਼ਤ ਦਾ ਮਾਹੌਲ ਹੈ, ਕੋਈ ਡਰ ਹੈਗਾ ਤੁਹਾਡੇ ਮਨਾਂ 'ਚ?
ਨਹੀਂ ਜੀ, ਸਾਡੇ ਤੇ ਬਾਰਡਰ ਤੇ ਵੈਸੇ ਅਜੇ ਤੱਕ ਤਾਂ ਕੋਈ ਨਹੀਂ ਗੱਲਬਾਤ ਹੋਈ।
ਹਾਂ, ਕੋਈ ਰੌਣਕਾਂ ਲੱਗੀਆਂ ਹੋਈਆਂ ਪੂਰੀਆਂ?
ਅਤੇ ਹਾਂ ਹਾਂ ਵੀ ਆਪ ਆਪਣੀ ਖੇਤੀਬਾੜੀ ਵੱਢੀ ਦਾ ਰਮਾਨ ਨਾਲ ਕਰੀ ਦੀ।
ਹੂੰ ਕੋਈ ਆਰਮੀ ਵੱਲੋਂ ਤੁਹਾਨੂੰ ਕੋਈ ਸੰਕੇਤ ਦਿੱਤੇ ਹੋਣ, ਮੈਸੇਜ ਦਿੱਤਾ?
ਨਹੀਂ ਨਹੀਂ, ਅਜੇ ਕੋਈ ਨਹੀਂ ਮਿਲਿਆ। ਜਦੋਂ ਸਾਡੇ ਆ ਗਿਆ ਬਸ ਅਸਲ ਨੂੰ ਪਿੱਛੇ ਕਰ ਦੇਣਾ।
ਹੂੰ ਅੱਛਾ, ਪਹਿਲਾਂ ਕੋਈ ਲੜਾਈ ਵੇਖੀ ਇਕਹੱਤਰ ਵਾਲੀ ਜਾਂ ਪੈਂਹਠ ਵਾਲੀ?
ਨਹੀਂ ਜੀ, ਨਹੀਂ ਜੀ, ਬਸ ਇਹੋ ਹੀ ਵੇਖੀ ਜਿਹੜੀ ਕਾਰਗਿਲ ਦੀ ਲੜਾਈ ਲੱਗੀ, ਉਦੋਂ ਤਾਰਬੰਦੀ ਮਾੜੀ ਮੋਟੀ ਲੱਗੀ ਉਦੋਂ, ਇੰਨਾ ਵੱਡੇ ਸਾਡੇ ਵੇਖੀ ਭਰਾ ਨੇ।
ਉਦੋਂ ਛੋਟੇ ਸੀਗੇ। ਹਾਂ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਪਰ ਥੋੜਾ ਜਿਹਾ ਪਰੇ ਹੋ, ਮੈਨੂੰ ਬਹਿਣ ਦਿਓ ਇੱਥੇ। ਇਹ ਪਹਿਲਾਂ ਨਾਂ ਦੱਸ ਦਿਓ ਆਪਣਾ ਜੀ।
ਸਵਰਨ ਸਿੰਘ।
ਸਵਰਨ ਸਿੰਘ, ਤੁਸੀਂ ਪੈਂਹਠ ਵਾਲੀ ਲੜਾਈ ਵੇਖੀ, ਇਕਹੱਤਰ ਵਾਲੀ?
ਪੈਂਹਠ ਦੋਵੇਂ ਵੇਖੀਆਂ, ਦੋਵੇਂ ਵੇਖੀਆਂ।
ਦੋਵੇਂ ਵੇਖੀਆਂ।
ਐਡਾ ਨਾ
ਕਿਸ ਤਰ੍ਹਾਂ ਦਾ ਮਾਹੌਲ ਸੀ ਫਿਰ ਉਦੋਂ ਲੋਕ ਜਦੋਂ?
ਉਦੋਂ ਅਸੀਂ ਸੁੱਤੇ ਉੱਠੇ ਤੇ ਆਪਣੇ ਪਿੰਡ ਮੰਨ ਲਏ ਜਾ ਕੇ, ਸਾਨੂੰ ਨਹੀਂ ਪਤਾ ਲੱਗਾ, ਦਿਨੇ ਪਤਾ ਲੱਗਾ ਲੜਾਈ ਲੱਗੀ ਹੈ।
ਹਾਂ, ਅੱਛਾ ਅੱਛਾ।
ਤੇ ਇਕਹੱਤਰ ਹੀ ਦੇ ਬੰਬ ਬੰਬ ਵੱਜਦੇ ਸੀ ਚੰਗੇ ਵੇਖੇ।
ਆਹ ਪਿੰਡ ਮੰਨ ਲਿਆ ਉਦੋਂ ਪਾਕਿਸਤਾਨ ਨੇ?
ਆਹ ਮੰਨ ਲਏ, ਤਿੰਨ ਚਾਰ ਪਿੰਡ ਮੱਲੇ ਆਪਾਂ।
ਕਿਹੜੇ ਕਿਹੜੇ ਪਿੰਡ, ਨਾਂ ਪਤਾ ਉਹਨਾਂ ਦਾ?
ਹੁਣ ਇੱਕ ਪੜਾਣਾ, ਘੁਰਕੀ, ਲਲੋ, ਉਹਨਾਂ ਛੀਨੇ ਮੰਨ ਲਏ ਆਪਣੇ, ਉਹਨਾਂ ਛੀਨੇ ਮੰਨ ਲਏ, ਉਹਨਾਂ ਮੰਨ ਲਏ।
ਅੱਛਾ, ਹਾਂ, ਅੱਛਾ, ਉਹਨਾਂ ਮੰਨ ਲਏ, ਠੀਕ ਆ।
ਤੇ ਇਹ ਇਕਹੱਤਰ ਹੀ ਤੇ ਚਲੋ ਬੰਬ ਬੰਬ ਬੜੇ ਚੱਲੇ ਨਾ ਮਗਰੋਂ, ਤੇ ਉਹ ਸਨ ਪੈਣਾ ਨਹੀਂ ਤੇ ਰਾਤ ਰਾਤ ਚਲੇ ਗਏ ਆਪਣੇ, ਪਤਾ ਨਹੀਂ ਦਿਨ ਚੜ੍ਹਦੇ ਨਾਲ ਉਹ ਉਹਨਾਂ ਦਾ ਘੇਰ ਕੇ ਵੀ ਬੜੇ ਲੈਂਦੇ ਬੰਦੇ ਆਪਾਂ।
ਹੂੰ। ਅੱਛਾ,
ਉੱਥੇ ਸੌ ਬੰਦਾ ਇੱਥੇ ਲਿਆ ਕੇ ਬਾਤਾ ਸੀ ਉਹਨਾਂ ਦਾ, ਉਹਨਾਂ ਦਾ ਆਹੋ ਜਨਾਨੀਆਂ ਨਹੀਂ ਨਹੀਂ ਬੰਦੇ ਬੰਦੇ ਪੰਜਾਬ ਹਾਂ ਮੋੜ ਤੇ ਮੁੜ ਕੇ ਬੱਸਾਂ ਆ ਬੱਸ ਬੁੱਸ ਲੈਂਦੀਆਂ ਸੀ, ਟਰੈਕਟਰ ਲੈਂਦੇ, ਕਿਸੇ ਨੇ ਕੁਛ ਲੈਂਦਾ, ਬੜਾ ਲੁੱਟ ਕੇ ਸਾਰਾ ਪਿੰਡ ਲੁੱਟ ਕੇ ਲੈਂਦਾ ਸੀ।
ਉਹਨਾਂ ਦਾ ਬੰਦੇ ਕਿ ਜਾਂ ਆਰਮੀ ਵਾਲੇ? ਬੰਦੇ, ਆਮ ਆਮ ਪਬਲਿਕ, ਆਮ ਪਬਲਿਕ। ਹਾਂ, ਮੁੜ ਕੇ ਛੱਡ ਹੀ ਦੇਣੇ ਸੀ ਉਹਨਾਂ ਨੂੰ, ਲੁੱਟ ਕੇ ਵੀ ਲਿਆਂਦਾ।
ਮੈਂ ਨਾ ਮੁੜ ਕੇ ਰਹਿਣ ਕੱਖ ਨਹੀਂ ਦਿੱਤਾ ਤੇ ਟਰੈਕਟਰ ਰਹਿ ਗਏ।
ਅੱਛਾ, ਕਹਿੰਦੇ ਇੱਕ ਇੱਕ ਨਾ ਲੋਕ, ਮੈਂ ਸੁਣੀ ਜੀ ਗੱਲ ਹੈ ਵੀ ਕਹਿੰਦੇ ਛੀਨਾ ਜਿਹੜਾ ਨਾ ਉਹਨਾਂ ਦੇ ਟਾਰਗੇਟ ਤੇ, ਕਹਿੰਦੇ ਛੀਨੇ ਨੇ ਸਾਡਾ ਨੁਕਸਾਨ ਬੜਾ ਕੀਤਾ।
ਛੀਨਾ ਮੰਨ ਲਏ ਸਾਰੇ, ਸਭ ਮੰਨ ਲਏ ਨਾ,
ਸੀਨਾ ਬਹੁਤ ਨੁਕਸਾਨ
ਹਾਂ, ਉੱਥੇ ਕਹਿੰਦੇ ਰੁੱਖ ਵੀ ਜਾਂਦੇ ਉਜਾੜ ਤੇ।
ਛੀਨੇ ਕੱਖ ਨਹੀਂ ਰਹਿੰਦਾ ਨਾ ਉਹਨਾਂ, ਕੱਖ ਨਹੀਂ ਰਹਿੰਦਾ ਛੀਨੀ ਤੇ।
ਹਾਂ
ਔਰ ਚਬਾਰਾ ਚਬਾਰਾ ਜੇ ਰੋਟੀ ਪਕਾਉਂਦੇ ਨਾ, ਉਹ ਰਹਿ ਗਿਆ ਗੱਲਾਂ।
ਹਾਂ, ਉਹ ਰਹਿ ਗਏ। ਇਹ ਪਾਕਿਸਤਾਨ ਵਾਲੇ ਰੋਟੀ ਪਕਾਉਂਦੇ ਰਹੇ ਇੱਥੇ ਛੀਨਿਆਂ ਚ ਆ ਗਏ।
ਆ ਆ ਆ ਪਾਕਿਸਤਾਨ, ਹਾਂ ਫੌਜ ਵਾਲੇ, ਫੌਜ ਵਾਲੇ ਤੇ ਆਪਣੇ ਵੀ ਆ ਘੁਰਕੀ ਰਹਿੰਦੇ ਰਹੇ ਆ, ਆ ਨਾਲ ਹੀ ਘੁਰਕੀ ਇੱਥੇ ਸਾਹਮਣੇ।
ਬੱਲੇ ਬੱਲੇ। ਹੂੰ। ਅੱਛਾ, ਕਿੰਨਾ ਕੁ ਸਮਾਂ ਉਹਨਾਂ ਨੇ ਕਬਜ਼ਾ ਰੱਖਿਆ ਇੱਥੇ?
ਇੱਥੇ ਆਪਣਾ ਰਿਹਾ ਸਾਲ ਇੱਕ ਕਬਜ਼ਾ ਇਹਨਾਂ ਤੇ।
ਇੱਕ ਸਾਲ ਉਹਨਾਂ ਦਾ ਕਬਜ਼ਾ ਰਿਹਾ।
ਹਾਂ ਆਪਣਾ ਵੀ ਰਿਹਾ ਸਾਲ ਉਹਨਾਂ ਦਾ।
ਇਹ ਇਕਹੱਤਰ ਦੀ ਲੜਾਈ 'ਚ ਕਿ ਪੈਂਹਠ ਦੀ 'ਚ?
ਇਹ ਨਹੀਂ ਪੈਂਹਠ ਦੀ, ਪੈਂਹਠ ਦੀ, ਪੈਂਹਠ ਉਹਨਾਂ ਇਕਹੱਤਰ ਚ ਮਿਲਿਆ।
ਪੈਂਹਠ ਦੀ ਲੜਾਈ 'ਚ, ਠੀਕ ਆ। ਤੇ ਤੁਸੀਂ ਵੇਖਿਆ ਹੋਊਗਾ ਉਦੋਂ ਮਾਹੌਲ, ਤੁਸੀਂ ਵੇਖਿਆ ਹੋਊਗਾ ਵੀ ਜਿਸ ਤਰ੍ਹਾਂ ਹੁਣ ਰੌਲਾ ਪਾਇਆ ਜਾ ਰਿਹਾ, ਨਿਊਜ਼ ਚੈਨਲ ਵਾਲੇ ਕਹਿ ਰਹੇ ਵੀ ਲੈ ਵੀ ਲੜਾਈ ਲੱਗ ਗਈ, ਉਹ ਹੋ ਗਿਆ, ਤੇ ਉਦੋਂ ਖਬਰਾਂ ਖਬਰਾਂ ਨਹੀਂ ਹੁੰਦੀਆਂ।
ਨਹੀਂ ਉਦੋਂ ਨਹੀਂ ਆ ਖਬਰਾਂ ਖਬਰਾਂ ਹੁੰਦੀਆਂ, ਨਹੀਂ ਉਦੋਂ ਨਹੀਂ ਖਬਰ ਕੋਈ ਹੁੰਦੀ, ਉਦੋਂ ਆਹ ਹੁੰਦਾ ਹੀ ਨਹੀਂ ਕੋਈ ਪ੍ਰੋਗਰਾਮ ਤੇ, ਨਾ ਮੋਬਾਇਲ ਹੁੰਦੇ ਸੀ ਉਦੋਂ।
ਹੂੰ ਹੂੰ। ਹਾਂ
ਉਦੋਂ ਸਿੱਧੀਆਂ ਕਿਤੇ ਵਾਇਰਲੈਸ ਹੋਊ ਉਹਨਾਂ ਕੋਲ, ਫੌਜ ਵਾਲਿਆਂ ਕੋਲ ਨਹੀਂ ਕੁਛ ਹੀ ਨਹੀਂ ਹੁੰਦਾ, ਮੋਬਾਇਲ ਨਹੀਂ ਹੁੰਦੇ ਆਪਣੇ ਕੋਲ, ਘੜੀਆਂ ਘੜੀਆਂ ਹੁੰਦੀਆਂ ਟਾਈਮ ਵੇਖਣ ਨੂੰ ਬਸ, ਹੋਰ ਕੁਛ ਨਹੀਂ ਹੁੰਦਾ।
ਹਾਂ ਜੀ। ਹੂੰ। ਇੱਕ ਨਾ ਮੋਟੀ ਜੀ ਕਹਾਵਤ ਜੀ, ਲੋਕ ਕਹਿੰਦੇ ਆ ਵੀ ਕਦੇ ਦੱਸ ਕੇ ਵੀ ਲੜਾਈਆਂ ਲੱਗੀਆਂ, ਇਹ ਇਹ ਤੁਹਾਡੇ ਮਨ 'ਚ ਹੈਗੀ ਗੱਲ?
ਨਹੀਂ ਹੁਣ ਪਤਾ ਨਹੀਂ ਦੱਸ ਕੇ ਤੇ ਹੁਣ ਲੱਗਣੀ ਨਹੀਂ ਲੜਾਈ, ਮੈਨੂੰ ਜ਼ਿਆਦਾ ਮੁਸ਼ਕਿਲ ਹੀ ਲੱਗਦਾ।
ਹਾਂ, ਨਹੀਂ ਕੋਈ ਆਖ ਦਿੰਦਾ ਨਾ ਵੀ ਯਾਰ ਦੱਸ ਕੇ ਥੋੜੀ ਕੋਈ ਆਂਦਾ ਵੀ ਲੈ ਲੜਾਈ ਲੱਗਣ ਲੱਗੀ ਹੈ, ਤੇ ਪਤਾ ਹੀ ਹੁੰਦਾ ਉਦੋਂ ਲੱਗਦਾ ਠਾ ਠਾ ਹੋ ਜਾਂਦੀ ਹੈ।
ਹਾਂ ਨਹੀਂ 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 ਇਹ ਪਤਾ ਨਹੀਂ ਜਦੋਂ ਲੱਗ ਲੱਗੀ ਤੇ ਪਤਾ ਲੱਗਣ ਨਹੀਂ ਦੇਣਾ ਵਾ, ਕਦੋਂ ਲੱਗ ਜਾਣੀ ਹੈ,
ਹਾਂ ਵੀਰ ਜੀ, ਕਿਵੇਂ ਦੇਖਦੇ ਹੋ? ਹਾਂਜੀ ਬੋਲੋ।
ਹਾਂ ਸਰ,
ਇਹੋ ਹੀ ਮਾਹੌਲ ਚਾਲ ਕਿਸ ਤਰ੍ਹਾਂ ਦਾ ਤੁਹਾਨੂੰ ਲੱਗਦਾ ਹੈ?
ਮਾਹੌਲ ਚਾਲ ਸਾਹਿਬ ਤੇ ਇੱਥੇ ਦੇ ਜੇ ਠੀਕ ਠਾਕ ਚੱਲਣ ਦਿਆ ਏ,
ਹਾਂ।
ਅਜੇ ਕੋਈ ਗੱਲ ਹੀ ਨਹੀਂ।
ਕੋਈ ਗੱਲਬਾਤ ਨਹੀਂ ਇੱਥੇ ਜੇ, ਕੋਈ ਆਰਮੀ ਨਹੀਂ ਆਈ, ਕੋਈ ਗੱਲ ਨਹੀਂ, ਮਾਹੌਲ ਮੇਰੇ ਕੋਲ ਸ਼ਾਂਤੀ ਚੱਲਣ ਦਿਆ।
ਹੂੰ ਹੂੰ।
ਸਭ ਲੋਕ ਪਿੰਡਾਂ 'ਚ ਜਿੰਨੇ ਬਾਰਡਰ ਪੱਟੀ ਆ, ਕੋਈ ਗੱਲ ਨਹੀਂ ਅਜੇ, ਕੋਈ ਬਾਰਡਰ ਪੱਟੀ ਤੋਂ ਬੰਦਾ ਨਹੀਂ ਠਾਇਆ ਗਿਆ, ਕੋਈ ਪਿੰਡ ਨਹੀਂ ਠਾਇਆ ਗਿਆ, ਬਿਲਕੁਲ ਮਾਹੌਲ ਵਧੀਆ ਚੱਲਣ ਦਿਆ ਇੱਥੇ ਜੀ।
ਹਾਂ ਹੂੰ। ਜ਼ਿਆਦਾ ਨਾ ਨਿਊਜ਼ ਚੈਨਲ ਵਾਲੇ ਇਹ ਬੋਲ ਰਿਹਾ ਵੀ ਬਾਰਡਰ ਦੇ ਲੋਕਾਂ ਦੇ ਦਿਲਾਂ 'ਚ ਦਹਿਸ਼ਤ ਆ ਜੀ, ਉਹਨਾਂ ਨੂੰ ਸਹਿਮ ਦੇ ਡਰ 'ਚ ਬੈਠੇ ਜੀ, ਕਿ ਤੁਹਾਨੂੰ ਕੋਈ ਲੱਗਦਾ ਕੋਈ ਇਦਾਂ ਡਰ ਲੱਗਦਾ?
ਨਹੀਂ, ਕੋਈ ਨਹੀਂ, ਨਹੀਂ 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 ਸਰ, ਕੋਈ ਨਹੀਂ, ਮੈਂ ਨਾ ਨਾ ਕੋਈ ਨਹੀਂ, ਆਪਣੇ ਖੁਸ਼ੀ ਖੁਸ਼ਹਾਲੇ ਸੁਣਦੇ, ਕੋਈ ਪਰਵਾਹ ਨਹੀਂ ਕਿਸੇ ਗੱਲ ਦੀ, ਕੋਈ ਡਰ ਨਹੀਂ, ਕੋਈ ਗੱਲ ਨਹੀਂ ਹੈਗੀ, ਕੋਈ ਬਾਤ ਨਹੀਂ ਸੀ।
ਹਾਂ,
ਹਾਂਜੀ, ਨਾ ਨਾ ਕੋਈ ਮਾਹੌਲ ਨਹੀਂ ਸਰ, ਬਿਲਕੁਲ ਐ ਲੋਕ ਆਪਣਾ ਕੰਮ ਧੰਦਾ ਰਾਤ ਦਿਨੇ ਕਰਦੇ, ਰਾਤ ਨੂੰ ਮਾਣ ਨਾਲ ਮਜ਼ੇ ਨਾਲ ਸੌਂਦੇ ਆ।
ਕੋਈ ਮਾਹੌਲ ਨਹੀਂ ਇਦਾਂ ਦਾ। ਹੂੰ। ਅੱਛਾ, ਕੁਝ ਕਿਸਾਨ ਜਿਹੜੇ ਆ ਆਪਣੇ ਤਾਰਾਂ ਤੋਂ ਪਾਰ ਜਾ ਕੇ ਵੀ ਕੰਮ ਕਰਦੇ ਆ, ਉਹਨਾਂ ਦੀ ਟਾਈਮਿੰਗ ਕੀ ਰਹਿੰਦੀ ਹੈ ਵੀ ਕਿਹੜੇ ਸਮੇਂ ਤੋਂ ਜਾਣਾ ਤੇ ਕਿਹੜੇ ਟਾਈਮ ਤੇ ਉਹਨਾਂ ਨੂੰ?
ਉਹ ਟਾਈਮ ਸਰ ਮਤਲਬ ਨੌ ਦਸ ਵਜੇ ਲੰਘ ਜਾਂਦੇ, ਅੱਠ ਵਜੇ ਉੱਦਾਂ ਆਰਡਰ ਹੈ ਗੇਟ ਖੋਲ੍ਹਣ ਦਾ, ਅਤੇ ਨੌ ਵੱਜ ਜਾਂਦੇ ਪਰਚੀ ਪੁਰਚੀ ਬਣਾਉਂਦਿਆਂ ਨੂੰ।
ਹਾਂ। ਅੱਛਾ। ਅੱਛਾ।
ਨਾਲ ਕਿਸਾਨ ਗਾਰਡ ਜਾਂਦੀ ਬੀ ਐਸ ਐਫ।
ਇਹ ਗਾਰਡ ਨਾਲ ਜਾਂਦਾ?
ਹਾਂ, ਗਾਰਡ ਨਾਲ ਜਾਂਦੀ ਹੈ ਅਤੇ ਉਹਦੇ ਨਾਲ ਮਤਲਬ ਚਾਰ ਪੰਜ ਵੱਜ ਹੀ ਜਾਂਦੇ, ਸੀਜ਼ਨ ਦੇ ਵਿੱਚ ਪੰਜ ਵਜਾ ਦਿੰਦੇ ਉਹ।
ਹਾਂ।
ਜੋ ਸੀਜ਼ਨ ਹੋਵੇ, ਜਦੋਂ ਨਾ ਸੀਜ਼ਨ ਹੋਵੇ ਫਿਰ ਚਾਰ ਵਜੇ ਨਿ ਕੱਢ ਦਿੰਦੇ ਬਾਹਰ।
ਜਿਹੜਾ ਉਹ ਗਾਰਡ ਨਾਲ ਜਾਂਦਾ, ਉਹ ਵੀ ਨਾਲ ਹੀ ਓਨਾ ਚਿਰ ਰਹਿੰਦਾ?
ਹਾਂ ਸਰ, ਉਹ ਜਿਹੜੇ ਜੀ ਕਿਸਾਨ ਗਾਰਡ ਜਾਂਦੀ ਨਾਲ ਜਾਂਦੀ, ਹਾਂਜੀ।
ਅੱਛਾ।
ਉਹ ਜਿੰਨਾ ਤੱਕ ਕਿਸਾਨ ਨੇ ਰਹਿਣਾ ਉਹਨਾਂ ਤੱਕ ਮਤਲਬ ਇਹਨਾਂ ਨੇ ਨਾਲ ਬੀ ਐਸ ਐਫ ਨੇ ਰਹਿਣਾ।
ਕਿੰਨੇ ਵਜੇ ਵਾਪਸੀ ਹੁੰਦੀ ਹੈ?
ਵਾਪਸੀ ਸਰ ਉਸ ਤਰ੍ਹਾਂ ਦਾ ਹੈਗਾ ਆਰਡਰ ਪੰਜ ਵਜੇ ਦਾ, ਤੇ ਉੱਦਾਂ ਕਈ ਵਾਰ ਚਾਰ ਵਜੇ ਨਿਕਲ ਆਉਂਦੇ, ਜੋ ਕੰਮ ਧੰਦਾ ਫਿਰ ਪੰਜ ਵਜੇ, ਜਦੋਂ ਗਿਣ ਲਓ ਵੀ ਝੋਨੇ ਦੀ ਸੀਜ਼ਨ ਲੱਗਣਾ ਏ, ਚਾਹੇ ਝੋਨਾ ਕੱਟਣਾ ਚਾਹੇ ਕਣਕ ਕੱਟਣੀ ਆ, ਉਦੋਂ ਪੰਜ ਵਜਾ ਦਿੰਦੇ ਆ।
ਪੰਜ ਵਜੇ ਦਾ। ਹੂੰ ਹੂੰ ਹੂੰ
ਅਤੇ ਨਹੀਂ ਤਾਂ ਉੱਦਾਂ ਜਦੋਂ ਨਹੀਂ ਕੰਮ ਹੈਗਾ ਫਿਰ ਕਈ ਵਾਰ ਤਿੰਨ ਵਜੇ ਵੀ ਕਿਸਾਨ ਆ ਜਾਂਦੇ ਆ, ਅਤੇ ਕੰਮ ਹੋਵੇ ਤਾਂ ਪੰਜ ਵੀ ਵੱਜ ਜਾਂਦੇ, ਚਾਰ ਵੀ ਵੱਜ ਜਾਂਦੇ ਆ।
ਹੂੰ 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 ਤੇ ਉਹ ਫਿਰ ਪ੍ਰਸ਼ਾਦਾ ਪਾਣੀ ਆਪਦਾ ਲੈ ਕੇ ਜਾਂਦੇ ਉਧਰ?
ਹਾਂਜੀ ਹਾਂਜੀ ਹਾਂਜੀ, ਪ੍ਰਸ਼ਾਦਾ ਨਾਲ ਲੈ ਜਾਂਦੇ ਸਰ। ਹਾਂ ਹਾਂ, ਆਧਾਰ ਕਾਰਡ ਸਾਰਾ, ਜਿਹੜੇ ਲੇਬਰ ਵਾਲੇ ਜਾਂਦੇ ਨਾ, ਉਹਨਾਂ ਦਾ ਆਧਾਰ ਕਾਰਡ ਲੈਂਦੇ, ਸਰਪੰਚ ਦੀ ਮੋਹਰ ਲਵਾਉਂਦੇ ਇੱਕ ਵਰਕੇ 'ਤੇ, ਫਿਰ ਨਾਂ ਲਿਖਦੇ ਆ ਅਤੇ ਇਹ ਵੀ ਆਪਣੇ ਰਜਿਸਟਰ 'ਤੇ ਲਿਖਦੇ ਫਿਰ, ਅਤੇ ਉਹ ਜਿਹੜੇ ਆਪਣੇ ਆਧਾਰ ਕਾਰਡ ਬਣੇ ਉਹ ਜਮ੍ਹਾਂ ਕਰ ਲੈਂਦੇ ਗੇਟ 'ਤੇ।
ਆਇਡੈਂਟੀ ਵਗੈਰਾ ਕੁਝ ਲੈਂਦੇ ਨਾਲ ਜਦੋਂ ਜਦੋਂ ਤੁਸੀਂ ਜਾਂਦੇ ਹੋ? ਆਧਾਰ ਕਾਰਡ ਨਾਲ। ਹਾਂ। ਅੱਛਾ। ਹੂੰ ਹੂੰ
ਉਹ ਜਦੋਂ ਫਿਰ ਆਉਂਦੇ ਉਦੋਂ ਤਲਾਸ਼ੀ ਕਰਕੇ ਅਤੇ ਉਹਨਾਂ ਨੂੰ ਫਿਰ ਆਧਾਰ ਕਾਰਡ ਵੇਖ ਕੇ ਅਤੇ ਫਿਰ ਨਾਂ ਕੱਟ ਦਿੰਦੇ, ਅੰਗੂਠਾ ਲਵਾਉਂਦੇ ਆ, ਜਾਂ ਕੋਈ ਸਾਈਨ ਕਰਨ ਵਾਲਾ ਸਾਈਨ ਕਰਾ ਲੈਂਦੇ ਆ।
ਹੂੰ ਹੂੰ
ਅਤੇ ਜਦੋਂ ਲੇਬਰ ਜਾਣ ਗਾਂਹ ਜਾਣੀ ਆ, ਝੋਨੇ ਝੋਨੇ ਲੱਗਣੇ ਆ, ਉਹ ਜ਼ਿਮੀਂਦਾਰ ਦੇ ਨਾਲ ਜਾਣੇ ਅੱਗੇ ਲੋਕ ਕੋਈ ਦਸ ਬੰਦੇ ਚੱਲ ਜਾਣ ਚਾਹੇ ਪੰਜ ਬੰਦੇ ਚੱਲ ਜਾਣ, ਜਿਸ ਤਰ੍ਹਾਂ ਵੀ ਲੇਬਰ, ਉਹ ਫਿਰ ਮੋਹਰ ਲਵਾ ਲੈਣੀ ਸਰਪੰਚ ਤੋਂ ਅਤੇ ਉਹਦੇ ਉੱਤੇ ਨਾਂ ਲਿਖ ਲੈਣੇ ਆ, ਨਾਲ ਉਹਨਾਂ ਦੇ ਆਧਾਰ ਕਾਰਡ ਲੇਬਰ ਦੇ ਲੈ ਲੈਣੇ।
ਹੂੰ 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 ਹੂੰ
ਕਿਸਾਨ ਕਾਰਡ ਜਾਣੀ ਨਾਲ ਬੀ ਐਸ ਐਫ।
ਕੋਈ ਗਿਣਤੀ ਮਿਣਤੀ ਵੀ ਹੁੰਦੀ ਆ ਵੀ ਇੱਕ ਦਿਨ ਵਾਸਤੇ ਇੰਨੇ ਬੰਦੇ ਹੀ ਜਾ ਸਕਦੇ ਕਿ ਜਾਂ ਜਿੰਨੇ ਮਰਜ਼ੀ ਜਾ ਸਕਦੇ?
ਨਹੀਂ, ਜਿੰਨੇ ਮਰਜ਼ੀ ਸਰ ਜਾ ਸਕਦੇ ਇੱਕ ਗੇਟ ਤੋਂ। ਇੱਕ ਦਿਨ ਉਹ ਖੁੱਲ੍ਹਣਾ, ਇੱਕ ਦਿਨ ਦੋ ਗੇਟ ਇੱਥੇ, ਇੱਕ ਉਹ ਆ, ਇੱਕ ਦਿਨ ਉਹ ਖੁੱਲ੍ਹਣਾ, ਇੱਕ ਦਿਨ ਉਹ ਖੁੱਲ੍ਹਣਾ, ਜਿੰਨੇ ਮਰਜ਼ੀ ਜਾ ਸਕਦੇ।
ਅੱਛਾ। ਅੱਛਾ। ਠੀਕ ਆ।
ਹਾਂਜੀ ਹਾਂ, ਉਹਨਾਂ ਨੇ ਕੋਈ ਪ੍ਰੋਬਲਮ ਨਹੀਂ, ਕਿਉਂ ਉਦੋਂ ਕੰਮ ਧੰਦਾ ਚੱਲਦਾ, ਝੋਨੇ ਲੱਗਦੇ, ਤੁਹਾਨੂੰ ਪਤਾ ਝੋਨੇ ਦੇ ਵਿੱਚ ਤੇ ਪੈਲੀ ਬਹੁਤ ਜ਼ਿਆਦਾ ਗਾੜੀ ਤਾਰਾਂ ਤੋਂ।
ਹੂੰ ਇਹ 'ਚ ਕੋਈ ਪ੍ਰੋਬਲਮ ਨਹੀਂ ਹੁੰਦੀ? ਹਾਂ
ਹਾਂਜੀ, ਅਤੇ ਉਹ ਫਿਰ ਕਈ ਇਹਨਾਂ ਨੂੰ ਵੀਹ ਵੀਹ ਬੰਦੇ, ਪੰਜਾਹ ਪੰਜਾਹ ਬੰਦੇ ਵੀ ਹੋ ਜਾਂਦੇ ਆ, ਸਾਰੇ ਕਿਸਾਨ ਜਾਂਦੇ, ਜਿੰਨੇ ਜਿੰਨੇ ਜ਼ਮੀਨ ਲੱਗਦੀ।
ਜੀ।
ਜੇ ਲੋਕ ਦਸਾਂ ਜਣਿਆਂ ਦੀ ਜ਼ਮੀਨ ਲੱਗਦੀ, ਉਹਨਾਂ ਦਸਾਂ ਨੇ ਜਾਣਾ, ਜੇ ਪੰਜਾਂ ਦੀ ਲੱਗਦੀ ਪੰਜਾਂ ਨੇ ਜਾਣਾ, ਉਹਦੇ ਨਾਲ ਫਿਰ ਗਿਣ ਲਓ ਕੋਈ ਪੰਜ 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 ਦਸ ਬੰਦੇ ਲੇਬਰ ਵਾਲੇ, ਮਤਲਬ ਚਾਲੀ ਪੰਜਾਹ ਬੰਦੇ ਹੋ ਜਾਂਦੇ ਆ ਜੋ ਝੋਨਾ ਝਪਟਾ ਲੱਗਦਾ।
ਹਾਂ। ਹੂੰ ਜੀ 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 ਜੀ।
ਹਾਂਜੀ
ਆਪਾਂ ਬਾਪੂ ਜੀ ਤੋਂ ਪੁੱਛਦੇ। ਬਾਪੂ, ਜਿੱਦਾਂ ਤੁਸੀਂ ਕਿਹਾ ਵੀ ਮੈਂ ਦੋਵੇਂ ਲੜਾਈਆਂ ਵੇਖੀਆਂ, ਪੈਂਹਠ ਵਾਲੀ ਵੀ, ਇਕਹੱਤਰ ਵਾਲੀ ਵੀ, ਤੇ ਜਦੋਂ ਲੋਕ ਆਪਣਾ ਘਰ ਛੱਡ ਕੇ ਜਾਂਦੇ ਆ, ਉਹਨਾਂ ਨੂੰ ਫਿਰ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਹਾਂ, ਆਹ ਵੇਖੀ ਆ। ਮੁਸ਼ਕਲਾਂ ਨੂੰ ਘਰ ਛੱਡ ਕੇ ਜਾਣਾ, ਫਿਰ ਤੰਗੀ ਤਾਂ ਆਉਂਦੀ ਨਾ, ਜਾਣਾ ਪੈਂਦਾ ਤੇ ਲੁੱਟ ਲੱਟ ਕੇ ਪਿੱਛੋਂ ਅਮਲੀ ਉਮਲੀ ਲੈ ਜਾਂਦੇ ਆ ਸਾਰਾ।
ਬਿਲਕੁਲ। ਲੁੱਟ ਵੀ ਲੈ ਜਾਂਦੇ ਆ।
ਹਾਂ, ਕਈ ਕਈ ਕੁਝ ਹੋ ਜਾਂਦਾ ਇੱਥੇ ਸਾਡੇ ਪਿੰਡ 'ਚ।
ਹੋਰ ਹਾਂ, ਜਿਸ ਤਰ੍ਹਾਂ ਹੁਣ ਗਾਂਹ ਕਈ ਲੋਕ ਦੱਸਦੇ ਵੀ ਰਿਸ਼ਤੇਦਾਰਾਂ ਕੋਲ ਰਹਿਣਾ ਔਖਾ
ਹਾਂ, ਗਾਂਹ ਚਲ ਗਏ
ਹਾਂ ਹਾਂਜੀ
ਨਾ,
ਤੇ ਰਿਸ਼ਤੇਦਾਰਾਂ ਕੋਲ ਮੁੜ ਕੇ ਤੰਗ ਹੋ ਜਾਂਦੇ ਜਾ ਕੇ, ਰਿਸ਼ਤੇਦਾਰ ਤੰਗ ਹੋ ਜਾਂਦੇ ਵੀ ਇਹ ਆ ਗਏ ਸਾਡੇ ਕੋਲ ਬਹਿ ਗਏ ਆ,
ਹਾਂਜੀ ਹਾਂਜੀ
ਵੀ ਆਪ ਦੇ ਵਕਤ ਨੂੰ ਫੜੇ, ਸਾਨੂੰ ਫੜਿਆ ਨਾਲ।
ਆ ਸਾਨੂੰ ਫੜਿਆ ਨਾਲ।
ਹੂੰ ਤੇ ਕਈਆਂ ਦੇ ਭਾਦੇ ਤੇ ਕਹਿੰਦੇ ਲੜਾਈ ਲੱਗ ਜਾਂਦੀ, ਜੋ
ਚਲੋ ਠੀਕ ਹੈ, ਮੈਂ ਇੰਨੀ ਗੱਲ।
ਹਾਂਜੀ ਹਾਂਜੀ ਹਾਂਜੀ, ਸਮਾਨ ਹਾਂਜੀ ਹਾਂਜੀ ਖੜਦੇ ਰਿਹਾ।
ਨੁਕਸਾਨ ਹੋ ਜਾਂਦਾ, ਕੋਈ ਸਮਾਨ ਸਮੂਨ ਟੁੱਟ ਭੱਜ ਜਾਂਦਾ।
ਕਾਰਗਿਲ ਦੀ ਲੜਾਈ ਜੀ ਬੜਾ ਲੋਕਾਂ ਨੇ ਖੜਿਆ ਸੀ, ਉਦੋਂ ਇੱਥੇ ਮੈਨ ਵੀ ਲੱਗ ਗਏ ਇੱਥੇ ਸਾਰੇ।
ਹਾਂ। ਅੱਛਾ ਬਾਪੂ, ਤੁਸੀਂ ਦੱਸਣ ਡਏ ਮੈਨ ਪਹਿਲਾਂ ਲੱਗ ਜਾਂਦੇ ਰਹੇ।
ਹਾਂਜੀ, ਤੇ
ਆ ਲੱਗੇ ਸੀ ਇੱਥੇ ਮੈਂ
ਅੱਛਾ,
ਹਾਂਜੀ,
ਆ।
ਐ ਕੀ ਨਹੀਂ ਕੋਈ ਇਦਾਂ ਦਾ ਲਾ?
ਨਹੀਂ ਇਹਦੀ ਕੋਈ ਨਹੀਂ।
ਨਹੀਂ ਨਹੀਂ, ਇੱਥੇ ਨਹੀਂ ਗੱਲ।
ਅੱਛਾ ਅੱਛਾ, ਦੋ ਹਜ਼ਾਰ ਦੋ ਚ ਲੱਗੇ ਕਾਰਗਿਲ ਵਾਲੇ ਰੌਲੇ 'ਚ।
ਇਹ ਦੋ ਹਜ਼ਾਰ ਦੋ ਚ ਲੱਗੇ ਇੱਥੇ ਮੈਂ ਸਾਰੇ ਆ ਘਰ ਗਏ ਚ
ਹਾਂਜੀ ਹਾਂਜੀ,
ਹੂੰ।
ਆੜੀ ਪੈਲੀ ਸਾਰੀ ਲੱਗੇ ਤੇ ਤੋੜ ਹੀ ਤੇ ਲੱਗੇ ਸਾਰੇ
ਅੱਛਾ ਅੱਛਾ।
ਤੋੜ ਬਾਰਡਰ ਪੱਟੀ ਤੇ ਲੱਗੇ ਸਾਰਾ।
ਬੰਦੇ ਮਰ ਗਏ।
ਹਾਂ
ਇਹ ਜਿੰਨੀ ਬਾਰਡਰ ਪੱਟੀ ਦੌੜ ਲੱਗੇ, ਇੱਧਰ ਰਾਜਸਥਾਨ ਲੱਗੇ, ਉੱਥੇ ਆਪਣੇ ਜਵਾਨ ਵੀ ਮਰ ਗਏ ਸਾਰੇ।
ਹਾਂ।
ਲਾਉਂਦੇ ਮੈਂ ਰਾਤ ਲਾਉਂਦਾ ਸੀ ਤੇ ਉਹ ਗੱਡੀ ਦੇ ਵਿੱਚ ਹੀ ਇੱਦਾਂ ਮਤਲਬ ਪਤਾ ਨਹੀਂ ਕੀ ਗੱਲ ਹੋ ਗਈ ਤੇ ਬੜੇ ਜਵਾਨ ਉੱਡੇ।
ਅੱਛਾ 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 ਅੱਛਾ।
ਉਹ ਕਿਤੇ ਰਾਜਸਥਾਨ ਨੂੰ ਜਾਓਗੇ ਨਾ ਤੇ ਉੱਥੇ ਇਹਨਾਂ ਦੀ ਸਮਾਧ ਵੀ ਬਣੀ ਆ ਜਿਹੜੇ ਸ਼ਹੀਦ ਹੋਏ ਆ।
ਹਾਂ, ਜਿਹੜੇ ਜਿਹੜੇ ਸ਼ਹੀਦ ਹੋਏ ਸੀ ਜੀ।
ਤੇ ਉਦੋਂ ਇਸ ਤਰ੍ਹਾਂ ਬੰਬ ਲਾਉਂਦਾ ਸੀ ਉੱਥੇ, ਇਸ ਤਰ੍ਹਾਂ ਰਾਜਸਥਾਨ ਲਾ ਕੇ ਗੱਡੀ 'ਚ ਮਤਲਬ ਲਾਉਂਦਾ ਸੀ, ਉਹ ਪਤਾ ਨਹੀਂ ਕੀ ਪਿੰਨ ਪੁੰਨ ਉਹਦੀ ਸਰ ਖਿੱਚੀ ਗਈ ਤੇ ਉਹ ਮਤਲਬ ਵਾਹਵਾ ਜਵਾਨ ਮੈਂ ਕਿਹਾ ਦਸ ਬਾਰਾਂ
ਹੂੰ। ਇਹ ਕਦੋਂ ਦੀ ਗੱਲ ਆ?
ਤੇ ਦੋ ਹਜ਼ਾਰ ਦੋ ਜੀ
ਦੋ ਹੀ ਮੈਂ ਦੋ ਹਜ਼ਾਰ ਦੋ ਦੀ ਕਾਰਗਿਲ ਵਾਲੀ ਲੜਾਈ।
ਦੋ ਵਾਲੇ ਆ, ਕਾਰਗਿਲ ਵਾਲੇ ਲੜੇ ਤੇ।
ਹਾਂਜੀ ਹਾਂਜੀ ਹਾਂਜੀ।
ਠੀਕ ਠੀਕ ਠੀਕ।
ਤੇ ਉਦੋਂ ਵਾਹਵਾ ਨੁਕਸਾਨ ਹੋਇਆ ਤੇ ਬਾ ਇਸ ਤਰ੍ਹਾਂ ਬਾਰਡਰ 'ਤੇ ਵੀ ਇੱਥੇ ਲੱਗੇ, ਸਾਡੇ ਵੀ ਇੱਥੇ ਨੁਕਸਾਨ ਹੋਇਆ ਸੀ ਬੰਦੇ ਬੰਦੇ ਇਸ ਤਰ੍ਹਾਂ ਜਿੱਦਾਂ ਕਿਸੇ ਨੂੰ ਪਤਾ ਨਹੀਂ ਕੋਈ ਇਸ ਤਰ੍ਹਾਂ ਕੋਈ ਚੱਲ
ਹਾਂ
ਵਿੱਚ ਵੜ ਜਾਂਦਾ ਯਾਰ।
ਜਾਂਦਾ ਸੀ ਤੇ ਇੱਕ ਦੋ ਬੰਦੇ ਵੀ ਸਾਡੇ ਸਾਡੇ ਵੀ ਇੱਥੇ ਮਰੇ ਸੀ।
ਹਾਂ ਹਾਂ।
ਤੇ ਆਹ ਕੁੱਤਾ ਦੇ ਦਾ ਨੁਕਸਾਨ ਹੋ ਜਾਂਦਾ ਜਦੋਂ ਵੜ ਜਾਂਦੇ, ਉਹ ਤਾਰ ਜੀ ਬਰੀਕ ਹੁੰਦੀ, ਉਹ ਤਾਰ ਅੜ ਕੇ ਤੇ ਚੱਲ ਜਾਂਦਾ ਬੰਬ।
ਜੀ ਜੀ। ਹਾਂ, ਇੱਕ ਬਾਪੂ ਆਖਰੀ ਸਵਾਲ ਤੁਹਾਡੇ ਤੋਂ ਜ਼ਰੂਰ ਮੈਂ ਲਵਾਂਗਾ ਕਿ ਜਿਸ ਤਰ੍ਹਾਂ ਹੁਣ ਨਾ ਮਾਹੌਲ ਸਿਰਜਿਆ ਜਾ ਰਿਹਾ ਵੀ ਉਹ ਜਿਹੜੇ ਦਿੱਲੀ ਦੇ ਨਿਊਜ਼ ਚੈਨਲ ਬੈਠੇ ਖਬਰਾਂ ਵਾਲੇ, ਉਹ ਕਹਿੰਦੇ ਜੀ ਹੁਣੇ ਜੰਗ ਲਾ ਦਿਓ ਜੀ, ਬਦਲਾ ਲੈ ਲੈਣਾ ਚਾਹੀਦਾ ਜੀ। ਕੀ ਕੀ ਉਹ ਜੰਗ ਦਾ ਕੋਈ ਤੁਹਾਨੂੰ ਲੱਗਦਾ ਵੀ ਜੰਗ ਕੋਈ ਮਸਲੇ ਦਾ ਹੱਲ ਹੈਗਾ?
ਆ ਦਿੱਲੀ ਵਾਲੇ ਵੀ ਇੱਥੇ ਆਏ ਸਾਡੇ ਕੋਲ। ਵੇਖੋ, ਪਤਾ ਨਹੀਂ ਹੁਣ ਇਹ ਤੇ ਗੌਰਮੈਂਟ ਨੂੰ ਕੀ ਪਤਾ ਵੀ ਆਂਦੇ ਤੇ ਗੱਲ ਲੱਗ ਜਾਣਾ ਲੱਗ।
ਲੱਗਣੀ ਚਾਹੀਦੀ ਕਿ ਨਹੀਂ ਲੱਗਣੀ ਚਾਹੀਦੀ? ਚਲੋ ਇਹ ਆਪਾਂ ਸਿੱਧਾ ਸਵਾਲ।
ਚਲੋ ਐਂ ਤਾਂ ਨਾ ਸ਼ਾਂਤੀ ਚਾਹੀਦੀ ਆ, ਮਤਲਬ ਨੁਕਸਾਨ ਬੜਾ ਹੋਣਾ ਜੇ ਕੋਈ ਗੱਲ ਹੋ ਗਈ।
ਸ਼ਾਂਤੀ ਚਾਹੀਦੀ ਹੈ, ਮੁਸ਼ਕਲਾਂ ਤੇ ਆਉਣਗੀਆਂ ਨਾ। ਹਾਂ, ਤੁਹਾਨੂੰ ਕੀ ਲੱਗਦਾ ਜੀ ਜੰਗ ਲੱਗਣੀ ਚਾਹੀਦੀ ਹੈ?
ਨਹੀਂ, ਮੈਂ ਨਹੀਂ ਤਾਂ ਨਹੀਂ ਲੱਗਣੀ ਚਾਹੀਦੀ ਸਰ, ਨਹੀਂ ਲੱਗਣੀ ਚਾਹੀਦੀ ਸਰ,
ਨਹੀਂ ਲੱਗਣੀ ਚਾਹੀਦੀ।
ਨੁਕਸਾਨ ਬੜਾ ਹੋਣਾ ਵਾ।
ਹਾਂ।
ਨੁਕਸਾਨ ਬਹੁਤ ਹੋਣਾ। ਵੇਖੋ ਤੁਸੀਂ, ਤੁਹਾਨੂੰ ਪਤਾ ਹੀ ਹੈ ਦੁਨੀਆ ਦੇ ਉੱਤੇ ਕਿੰਨੀ ਬੰਬਬਾਰੀ ਚੱਲਣੀ ਆ ਤੇ ਆਪਦਾ ਮੁਸ਼ਕਲ ਹੋ ਜਾਣਾ।
ਹੂੰ।
ਕਈ ਗਰੀਬ ਬੰਦੇ ਆ ਜਿਹੜੇ ਕਿੱਧਰ ਜਾਣਗੇ, ਰੋਟੀ ਪਾਣੀ ਦਾ ਤਾਂ ਇੱਥੇ ਮਹਾਂ ਸਰਕਲ ਚੱਲਣ ਦਾ ਲੋਕਾਂ ਦਾ।
ਹੁਣ ਤੇ ਚਲੋ ਕੁਝ ਠੀਕ ਹੋ ਗਿਆ, ਪਹਿਲਾਂ ਆਂਦੇ ਪੁਰਾਣੇ ਸਮੇਂ ਤੇ ਬਾਰਡਰ ਵਾਲੇ ਲੋਕ ਜਿਹੜੇ ਘਰ ਤੱਕ ਨਹੀਂ ਬਣਾਉਂਦੇ ਹੁੰਦੇ ਵੀ ਪਤਾ ਨਹੀਂ ਕਦੋਂ ਛੱਡ ਕੇ ਜਾਣਾ ਪੈਂਦਾ।
ਆ ਨਹੀਂ ਬਣਾਉਂਦੇ।
ਹਾਂਜੀ ਠੀਕ ਹੈ ਸਰ, ਕੱਚੇ ਹੁੰਦੇ ਸਾਡੇ ਵੀ ਇੱਥੇ ਸਭ ਕੱਚਾ ਸੀ ਤੇ ਇਹ ਹੁਣ ਹੀ ਬਣਿਆ ਪੱਕਾ ਜਦੋਂ ਦਾ ਫਿਰ ਇਹ ਲੜਾਈਆਂ ਪਹਿਲਾਂ ਲੱਗੀਆਂ, ਉਦੋਂ ਬਾਅਦ ਇਹ ਪੱਕੇ ਬਣੇ।
ਹਾਂ
ਪਹਿਲਾਂ ਕੱਚੇ ਕੁੱਚੇ ਲੋਕ ਪਿੱਛੇ ਜ਼ਿਆਦਾ ਜ਼ਿਆਦਾ ਬਣਾਉਂਦੇ ਸੀ ਵੀ ਬਾਰਡਰ ਦਾ ਪਤਾ ਨਹੀਂ ਕਦੋਂ ਗੋਲੀ ਚੱਲ ਜਾਣੀ, ਕਦੋਂ ਲੜਾਈ ਲੱਗ ਜਾਣੀ ਆ।
ਹਾਂ ਹਾਂ। ਜੀ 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 ਜੀ। ਚਲੋ ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ।
ਹਾਂਜੀ ਠੀਕ ਹੈ।
ਸੋ ਇਹ ਕਿਸਾਨ ਵੀਰ ਨੇ ਤੇ ਬਿਲਕੁਲ ਬਾਰਡਰ ਦੇ ਅਸੀਂ ਕੰਢੇ ਤੇ ਬੈਠੇ ਹਾਂ, ਕੋਈ ਇਸ ਤਰ੍ਹਾਂ ਦਾ ਮਾਹੌਲ ਨਹੀਂ ਜਿਸ ਤਰ੍ਹਾਂ ਦਾ ਦਿਖਾਇਆ ਜਾ ਰਿਹਾ ਸਾਡੇ ਲੋਕਾਂ ਨੂੰ ਕਿ ਸਹਿਮ ਦਾ ਮਾਹੌਲ ਹੈ ਜੀ, ਉੱਥੇ ਦਹਿਸ਼ਤ ਦਾ ਮਾਹੌਲ ਹੈ ਜੀ, ਲੋਕ ਡਰੇ ਹੋਏ ਨੇ। ਆ ਦੇਖ ਲਓ ਤੁਹਾਡੇ ਸਾਹਮਣੇ ਆਪੋ ਆਪਣੇ ਕੰਮਕਾਰ ਕਰ ਰਹੇ ਆ, ਕੋਈ ਇਸ ਤਰ੍ਹਾਂ ਦਾ ਮਾਹੌਲ ਚਾਲ ਜਿਹੜਾ ਨਹੀਂ ਆ। ਤੇ ਅਸੀਂ ਵੀ ਬੇਨਤੀ ਕਰਾਂਗੇ ਜਿਹੜੇ ਲੋਕ ਐਵੇਂ ਵੱਧ ਘੱਟ ਬਿਆਨ ਦਿੱਤੇ ਜਾ ਰਹੇ ਵੀ ਜੰਗ ਜਿਹੜੀ ਹੁਣੇ ਲੱਗ ਜਾਣੀ ਚਾਹੀਦੀ ਆ, ਪਾਕਿਸਤਾਨ ਤੋਂ ਬਦਲਾ ਲੈ ਲੈਣਾ ਚਾਹੀਦਾ। ਇਹ ਭਾਈ ਸਾਹਿਬ ਜੀ ਜਿਹੜੇ ਲੋਕਾਂ ਨੇ ਸਿਰਫ ਜੰਗ ਦਾ ਨਾਂ ਸੁਣਿਆ ਨਾ, ਇਹ ਉਹ ਲੋਕ ਆ ਜਿਨ੍ਹਾਂ ਨੇ ਸਾਰਾ ਪਿੰਡੇ ਤੇ ਹੰਡਾਇਆ। ਇਹਨਾਂ ਲੋਕਾਂ ਨੂੰ ਪਤਾ ਹੈ ਕਿ ਜੰਗ ਦੇ ਨਤੀਜੇ ਕੀ ਹੈ, ਸਦੀਆਂ ਤੱਕ ਉਹ ਨਿਸ਼ਾਨ ਜਿਹੜੇ ਆ ਉਹ ਨਹੀਂ ਜਾਂਦੇ ਜਦੋਂ ਜੰਗ ਹੁੰਦੀ ਹੈ। ਸੋ ਜੰਗ ਦਾ ਨਾਂ ਹੀ ਮਾੜਾ ਹੈ, ਇਹ ਬਾਰਡਰ ਵਾਲੇ ਲੋਕਾਂ ਦਾ ਮੰਨਣਾ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਜੁੜੇ ਰਹੋ ਸਾਡੇ ਨਾਲ Surkhab Tv. ਧੰਨਵਾਦ।